ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਬਠਿੰਡਾ ਦੇ ਪਿੰਡ ਖੇਮੂਆਣਾ ਦੇ ਵਿੱਚ। ਤੇ ਪਿੰਡ ਖੇਮੂਆਣਾ ਦੇ ਵਿੱਚ ਤੁਹਾਨੂੰ ਹਰਭਜਨ ਮਾਨ ਦੀ ਫਿਲਮ ਮਿੱਟੀ ਵਾਜਾ ਮਾਰਦੀ, ਉਸ ਫਿਲਮ ਦੀਆਂ ਸ਼ੂਟਿੰਗ ਲੌਕੇਸ਼ਨ ਦਿਖਾਵਾਂਗੇ। ਦੋਸਤੋ, ਇਹ ਹਰਭਜਨ ਮਾਨ ਜੀ ਦਾ ਜੱਦੀ ਪਿੰਡ ਵੀ ਆ ਤੇ ਮਿੱਟੀ ਵਾਜਾ ਮਾਰਦੀ ਦੀ ਜਿਹੜੀ ਸ਼ੂਟਿੰਗ ਹੋਈ ਸੀ ਉਹ ਵੀ ਤਕਰੀਬਨ ਇਸੇ ਪਿੰਡ ਦੇ ਵਿੱਚ ਹੋਈ ਸੀ। ਤੇ ਦੋਸਤੋ, ਇਹ ਵੀਡੀਓ ਵਿੱਚ ਜਿਹੜਾ ਘਰ ਤੁਸੀਂ ਦੇਖ ਰਹੇ ਹੋ, ਇਹ ਹਰਭਜਨ ਮਾਨ ਦਾ ਜੱਦੀ ਘਰ ਆ ਖੇਮੂਆਣਾ ਦੇ ਵਿੱਚ। ਤੇ ਦੋਸਤੋ, ਜਿਹੜਾ ਹਰਭਜਨ ਮਾਨ ਦਾ ਘਰ ਤੇ ਉਹਦੇ ਮਾਮਾ ਜੀ ਜਿਹੜੇ ਘਰ ਦੇ ਵਿੱਚ ਰਹਿੰਦੇ ਆ, ਉਹ ਇਹੀ ਘਰ ਆ ਜਿਹੜਾ ਫਿਲਮ ਦੇ ਵਿੱਚ ਦਿਖਾਇਆ ਜਾਂਦਾ ਹੈ। ਇਸ ਤੋਂ ਇਲਾਵਾ ਦੋਸਤੋ, ਜਿਹੜਾ ਸਕੂਲ ਦੀ ਸ਼ੂਟਿੰਗ ਹੋਈ ਸੀ ਉਹ ਵੀ ਪਿੰਡ ਖੇਮੂਆਣੇ ਦਾ, ਇਹ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਖੇਮੂਆਣਾ, ਇਸ ਸਕੂਲ ਦੀ ਸ਼ੂਟਿੰਗ ਕੀਤੀ ਗਈ ਸੀ। ਉਸ ਤੋਂ ਬਾਅਦ ਹਰਭਜਨ ਮਾਨ ਜਦੋਂ ਬਾਹਰਲੇ ਮੁਲਕੋਂ ਵਿਦੇਸ਼ੋਂ ਆਉਂਦਾ ਹੈ ਤੇ ਡਾਕਟਰ ਬਣਦਾ, ਡਾਕਟਰ ਵਰਿਆਮ ਸਿੰਘ ਦਾ ਕਰੈਕਟਰ ਕੀਤਾ ਸੀ ਉਹਨਾਂ ਨੇ, ਤੇ ਉਹ ਡਿਸਪੈਂਸਰੀ ਖੋਲ੍ਹਦੇ ਆ। ਇਹ ਉਹੀ ਡਿਸਪੈਂਸਰੀ ਆ, ਹੁਣ ਇਹਦੇ 'ਤੇ ਚਾਰ ਦੀਵਾਰੀ ਕਰ ਦਿੱਤੀ ਗਈ ਹੈ ਤੇ ਪਹਿਲਾਂ ਚਾਰ ਦੀਵਾਰੀ ਨਹੀਂ ਸੀ। ਉਹ ਡਿਸਪੈਂਸਰੀ ਦਾ ਜਿਹੜਾ ਸੀਨ ਸੀ ਉਹ ਵੀ ਇਹਨਾਂ ਦੇ ਪਿੰਡ ਖੇਮੂਆਣਾ ਦੇ ਵਿੱਚ ਹੀ ਆ। ਇਹ ਬੈਕ ਸਾਈਡ ਤੋਂ ਦੇਖ ਰਹੇ ਆ ਤੇ ਨਾਲ ਛੱਪੜ ਆ। ਉਸ ਸਮੇਂ ਦੇ ਵਿਊ ਬਹੁਤ ਸ਼ਾਨਦਾਰ ਸੀ। ਇਸ ਤੋਂ ਇਲਾਵਾ ਸੱਥ ਦੇ ਵਿੱਚ ਦੋਸਤੋ ਜਿਹੜੇ ਯੋਗਾ ਵਗੈਰਾ ਵਾਲੇ ਸੀਨ ਕੀਤੇ ਜਾਂਦੇ ਆ, ਉਹ ਵੀ ਪਿੰਡ ਖੇਮੂਆਣਾ ਦੀ ਇਹੀ ਸੱਥ ਆ। ਜਦੋਂ ਤੁਸੀਂ ਨਾਲ ਸਕਰੀਨਸ਼ਾਟ ਵੇਖੋਗੇ ਤਾਂ ਤੁਹਾਨੂੰ ਥੋੜ੍ਹੀ ਜਿਹੀ ਹੋਰ ਆਸਾਨੀ ਆ ਜਾਏਗੀ। ਦੋਸਤੋ, ਇਸ ਫਿਲਮ ਦੇ ਵਿੱਚ ਜਿਹੜੇ ਤਿੰਨ ਘਰ ਦਿਖਾਏ ਜਾਂਦੇ ਨੇ, ਇੱਕ ਹਰਭਜਨ ਮਾਨ ਜਿੱਥੇ ਆ ਕੇ ਰਹਿੰਦਾ ਉਹ ਇਹਨਾਂ ਦੇ ਤਾਏ ਜੀ ਦਾ ਘਰ ਸੀ, ਉਹ ਵੀ ਪਿੰਡ ਖੇਮੂਆਣਾ ਦੇ ਵਿੱਚ ਆ। ਤੇ ਇਸ ਤੋਂ ਇਲਾਵਾ ਇੱਕ ਘਰ ਸੀ ਜਿਹੜਾ ਉਹ ਜਪਜੀ ਖਹਿਰਾ ਦਾ ਘਰ ਦਿਖਾਇਆ ਜਾਂਦਾ ਹੈ, ਤੇ ਉਹ ਵੀ ਤੁਹਾਨੂੰ ਇਸੇ ਵੀਡੀਓ ਦੇ ਵਿੱਚ ਅੱਗੇ ਦਿਖਾਵਾਂਗੇ। ਇਹ ਦੋ ਹਜ਼ਾਰ ਸੱਤ ਦੇ ਵਿੱਚ ਫਿਲਮ ਆਈ ਸੀ ਤੇ ਬੜੀ ਖੂਬਸੂਰਤ ਫਿਲਮ ਸੀ। ਹਰਭਜਨ ਮਾਨ ਨੇ ਇੱਕ ਨਵਾਂ ਮੋੜ ਦਿੱਤਾ ਸੀ ਪੰਜਾਬੀ ਸਿਨੇਮੇ ਨੂੰ। ਤੇ ਇਹ ਦੋਸਤੋ ਜਿਹੜਾ ਜਪਜੀ ਖਹਿਰਾ ਦਾ ਘਰ ਦਿਖਾਇਆ ਜਾਂਦਾ ਹੈ, ਇਹਦੇ ਜਿਹੜੇ ਜ਼ਿਆਦਾਤਰ ਸੀਨ ਫਿਲਮਾਏ ਗਏ ਨੇ ਉਹ ਇਹ ਦਰਵਾਜ਼ੇ ਦੇ ਵਿੱਚੋਂ ਨੇ। ਤੁਹਾਨੂੰ ਇਹ ਅੰਦਰੋਂ ਵੀ ਦਿਖਾਉਣੇ ਆ। ਇਸ ਸਮੇਂ ਲੋਕ ਲੱਗਾ ਹੋਇਆ ਤੇ ਅੰਦਰਲੇ ਪਾਸਿਓਂ ਵੀ ਆਪਾਂ ਦੇਖਾਂਗੇ ਕਿ ਇਹ ਕਿਵੇਂ ਦਾ ਹੈ। ਇਹਦੇ ਜਿਹੜਾ ਦਰਵਾਜ਼ੇ ਦੇ ਅੰਦਰ ਦੇ ਜ਼ਿਆਦਾਤਰ ਸੀਨ ਸੀ ਉਹ ਫਿਲਮਾਏ ਗਏ ਸੀ ਮਿੱਟੀ ਵਾਜਾ ਮਾਰਦੀ ਫਿਲਮ ਦੇ ਵਿੱਚ। ਇਹ ਜਪਜੀ ਖਹਿਰਾ ਦਾ ਘਰ ਆ, ਲਗਭਗ ਤਿੰਨ ਘਰ ਇਹ ਤੇ ਚੌਥਾ ਜਿਹੜਾ ਗੁਰਪ੍ਰੀਤ ਘੁੱਗੀ, ਰੌਣਕੀ ਰਾਮ, ਉਹਨਾਂ ਦਾ ਘਰ ਦਿਖਾਇਆ ਜਾਂਦਾ ਹੈ। ਇਹ ਦੋਸਤੋ ਜ਼ਿਆਦਾਤਰ ਦੋ ਪਿੰਡਾਂ ਦੇ ਵਿੱਚ ਇਸ ਫਿਲਮ ਦੀ ਸ਼ੂਟਿੰਗ ਹੋਈ ਸੀ। ਤੇ ਇਸ ਫਿਲਮ ਦੇ ਦੋਸਤੋ ਗਾਣੇ ਵੀ ਹਰਭਜਨ ਮਾਨ ਦੇ ਵੱਲੋਂ ਬੜੇ ਖੂਬਸੂਰਤ ਤਿਆਰ ਕੀਤੇ ਗਏ ਸੀ ਤੇ ਕੁਝ ਫਿਲਮ ਸੀ ਜਿਹੜੀ ਉਹ ਵਿਦੇਸ਼ ਦੇ ਵਿੱਚ ਸ਼ੂਟਿੰਗ ਕੀਤੀ ਗਈ ਸੀ। ਦੋਸਤੋ, ਇਹ ਦੋ ਹਜ਼ਾਰ ਸੱਤ ਦੇ ਵਿੱਚ ਆਈ ਮਿੱਟੀ ਵਾਜਾ ਮਾਰਦੀ ਫਿਲਮ ਤਕਰੀਬਨ ਹਰ ਇੱਕ ਬੰਦੇ ਨੇ ਦੇਖੀ ਹੋਣੀ ਆ। ਤੇ ਅੱਜ ਤੁਹਾਨੂੰ ਅਸੀਂ ਇਸ ਵੀਡੀਓ ਦੇ ਵਿੱਚ ਇਸ ਫਿਲਮ ਦੀਆਂ ਸ਼ੂਟਿੰਗ ਲੌਕੇਸ਼ਨ ਦਿਖਾ ਰਹੇ ਹਾਂ। ਵੀਡੀਓ ਦੋਸਤੋ ਵਧੀਆ ਲੱਗੇ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਜੇ ਤੇ ਜਾਂਦੇ ਜਾਂਦੇ ਆਪਣਾ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ। ਧੰਨਵਾਦ।